ਹੁਸ਼ਿਆਰਪੁਰ ਟਾਂਡਾ ਥਾਣੇ ਦੇ SHO ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਔਰ ਇਹ ਕਾਰਵਾਈ ਹੈ ਜੋ DIG ਰੇਂਜ ਅ, ਹਰਮਨਵੀਰ ਸਿੰਘ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਹਰਮਨਵੀਰ ਸਿੰਘ ਬਰਾੜ, ਜੋ ਕਿ ਅ, ਮਾਨਯੋਗ DIG ਰੇਂਜ ਜਲੰਧਰ ਨੇ, ਉਹਨਾਂ ਨੇ ਅ, ਜੋ ਮੰਗਲਵਾਰ ਸਵੇਰ ਚੈਕਿੰਗ ਕਰਨ ਦਾ ਨਿਰਣੈ ਲਿੱਤਾ ਔਰ ਅਲੱਗ-ਅਲੱਗ ਥਾਣਿਆਂ ਦੀ ਚੈਕਿੰਗ ਕਰਨ ਦੀ ਗੱਲ ਕਹੀ, ਜਿਸ ਦੇ ਤਹਿਤ ਅੱਜ ਮੰਗਲਵਾਰ ਨੂੰ ਉਹਨਾਂ ਦੇ ਵੱਲੋਂ ਸਵੇਰੇ ਸਵੇਰੇ ਸੱਤ ਵਜੇ ਅ, ਜੋ ਕਿ ਹੁਸ਼ਿਆਰਪੁਰ ਟਾਂਡਾ ਥਾਣੇ ਦੇ ਵਿੱਚ ਚੈਕਿੰਗ ਕੀਤੀ ਗਈ। ਚੈਕਿੰਗ ਤੇ ਜਦੋਂ ਪਹੁੰਚੇ ਤਾਂ ਉਸ ਸਮੇਂ SHO ਔਰ DSP ਆਪਣੇ ਆਪਣੇ ਕੁਆਟਰਾਂ ਦੇ ਵਿੱਚ ਸੁੱਤੇ ਪਏ ਸੀ। ਜਦੋਂ ਉਹਨਾਂ ਨੇ ਗੈਰ ਹਾਜ਼ਰ ਪਾਇਆ ਮੁਲਾਜ਼ਮਾਂ ਨੂੰ ਅ, ਤੇ ਜਦੋਂ ਚੈਕਿੰਗ ਕੀਤੀ ਤਾਂ ਉੱਥੇ ਉਸ ਵਕਤ ਸਿਰਫ ਇੱਕ ਕਲਰਕ ਰਹਿਣ ਦੇ ਰੈਂਕ ਦੇ ਅਫਸਰ ਬੈਠੇ ਹੋਏ ਦਿਖਾਈ ਦਿੱਤੇ ਅਤੇ ਉਹਨਾਂ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀ। ਸੋ ਇਸ ਮੌਕੇ ਤੇ ਜੋ DIG ਰੇਂਜ ਨੇ ਉਹ ਗੁੱਸਾ ਹੋ ਗਏ। ਅ, ਸੋ ਗੁੱਸੇ ਦੇ ਸਿੱਟੇ ਵਜੋਂ, ਅ, ਜੋ ਗੈਰ ਹਾਜ਼ਰੀ ਦੇ ਸਿੱਟੇ ਵਜੋਂ, ਅ, ਜੋ ਲੇਟ ਹੋਣ ਦੇ ਸਿੱਟੇ ਵਜੋਂ ਉਹਨਾਂ ਦੇ ਵੱਲੋਂ ਕਾਰਵਾਈ ਹੈ ਜੋ SHO ਔਰ DSP ਦੇ ਉੱਪਰ ਕੀਤੀ ਗਈ ਹੈ ਔਰ SSP ਹੁਸ਼ਿਆਰਪੁਰ ਨੂੰ ਵੀ ਅ, ਜੋ ਜੋ ਹੁਕਮ ਜਾਰੀ ਕੀਤੇ ਗਏ ਨੇ ਜਾਂਚ ਪੜਤਾਲ ਦੇ ਔਰ ਕਾਰਨ ਦੱਸੋ ਦੇ। ਅ, ਇਸ- ਇਸ ਦੇ ਤਹਿਤ ਜਦੋਂ ਉਹ ਅ, ਥਾਣੇ ਦੇ ਵਿੱਚ ਚੈਕਿੰਗ ਕਰ ਰਹੇ ਸੀ ਤਾਂ ਉਹਨਾਂ ਨੇ ਕੰਟਰੋਲ ਰੂਮ ਦੇ ਨਾਲ ਗੱਲਬਾਤ ਵੀ ਕੀਤੀ ਹੈ ਔਰ ਸਪਸ਼ਟ ਕੀਤਾ ਹੈ ਕਿ ਕੰਟਰੋਲ ਰੂਮ ਦੇ ਵਿੱਚ ਹੁਸ਼ਿਆਰਪੁਰ SSP, ਜਲੰਧਰ SSP ਔਰ ਅ, ਜੋ SSP ਕਪੂਰਥਲਾ ਹੈ, ਉਹਨਾਂ ਨੂੰ ਸਪਸ਼ਟ ਕੀਤਾ ਹੈ ਕਿ ਅ, ਜੋ ਵੀ ਨੋਟਿਸ ਜਾਰੀ ਹੋਵੇਗਾ, ਜੋ ਏਜੰਡਾ DIG ਦਫ਼ਤਰ ਤੋਂ ਜਾਰੀ ਹੋਵੇਗਾ, ਉਸ ਏਜੰਡੇ ਦੀ ਪਾਲਣਾ ਕਰਨੀ ਬੇਹੱਦ ਜ਼ਰੂਰੀ ਹੋਵੇਗੀ। ਸੋ ਸਖਤ ਜੋ ਸਖਤਾਈ ਦਿਖਾਈ ਦੇ ਰਹੀ ਹੈ, ਸਖਤ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ DIG ਰੇਂਜ ਜਲੰਧਰ ਹਰਮਨਵੀਰ ਸਿੰਘ ਬਰਾੜ ਦੇ ਵੱਲੋਂ, ਕਿਉਂਕਿ ਅ, ਜਦੋਂ ਉਹਨਾਂ ਨੇ ਰਿਐਲਿਟੀ ਚੈੱਕ ਕੀਤੀ, ਗਰਾਊਂਡ ਲੈਵਲ ਤੇ ਚੈਕਿੰਗ ਕੀਤੀ ਤਾਂ ਮੁਲਾਜ਼ਮ ਨੇ ਜੋ ਗੈਰ ਹਾਜ਼ਰ ਪਾਏ ਗਏ, ਮੁਲਾਜ਼ਮ ਆਪਣੇ ਕੁਆਟਰਾਂ ਦੇ ਵਿੱਚ ਸੁੱਤੇ ਹੋਏ ਪਾਏ ਗਏ, ਜਿਸ ਕਰਕੇ ਉਹਨਾਂ ਨੇ ਇਹ ਕਾਰਵਾਈ ਹੈ ਜੋ ਕੀਤੀ ਹੈ। SHO ਨੂੰ ਸਸਪੈਂਡ ਕੀਤਾ ਗਿਆ ਹੈ। SHO ਰਮਨ ਕੁਮਾਰ ਅ, ਜੋ ਕਿ ਹੁਸ਼ਿਆਰਪੁਰ ਦੇ ਟਾਂਡਾ ਥਾਣੇ ਦੇ ਵਿੱਚ ਅ, ਗੈਰ ਹਾਜ਼ਰ ਸਨ, ਜਦੋਂ ਚੈਕਿੰਗ ਹੋਈ ਤਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਹੁਸ਼ਿਆਰਪੁਰ SSP ਕੋਲ ਵੀ ਜਵਾਬ ਮੰਗਿਆ ਗਿਆ ਹੈ। ਇਸ ਦੇ ਨਾਲ ਨਾਲ DSP ਤੇ ਵੀ ਕਾਰਵਾਈ ਦੇ ਹੁਕਮ ਹੈ ਜੋ ਜਾਰੀ ਕੀਤੇ ਗਏ ਨੇ, ਕਿਉਂਕਿ ਗੈਰ ਹਾਜ਼ਰ ਪਾਏ ਗਏ ਸੀ ਜਦੋਂ DIG ਰੇਂਜ ਜਲੰਧਰ ਦੇ ਵੱਲੋਂ ਮੌਕੇ ਤੇ ਚੈਕਿੰਗ ਕੀਤੀ ਗਈ ਹੈ। ਇਸ ਚੈਕਿੰਗ ਦੇ ਦੌਰਾਨ ਉਹਨਾਂ ਨੇ ਕੰਟਰੋਲ ਰੂਮ ਦੇ ਨਾਲ ਗੱਲਬਾਤ ਕੀਤੀ ਔਰ ਕੰਟਰੋਲ ਰੂਮ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਹੁਕਮਾਂ ਦੀ ਪਾਲਣਾ ਸਾਰਿਆਂ ਨੂੰ ਕਰਨੀ ਪਵੇਗੀ ਔਰ ਇਹ ਚੈਕਿੰਗ ਹੈ ਜੋ ਅੱਗੇ ਵੀ ਬਰਕਰਾਰ ਰਹੇਗੀ, ਅ, ਜੋ ਇੱਕ ਤਰ੍ਹਾਂ ਚੈਕਿੰਗ ਹੈ ਲਗਾਤਾਰ ਚੱਲਦੀ ਰਹੇਗੀ। ਸੋ ਪ੍ਰਸ਼ਾਸਨ ਦੇ ਵਿੱਚ ਜੋ ਸਖਤਾਈ ਹੈ ਦਿਖਾਈ ਦੇ ਰਹੀ ਹੈ, ਅ, ਜੋ ਮੁਲਾਜ਼ਮ ਨੇ ਜੋ ਲੇਟ ਆ ਰਹੇ ਨੇ, ਅ, ਜੋ ਗੈਰ ਹਾਜ਼ਰ ਰਹਿੰਦੇ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਹੈ ਜੋ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀਆਂ ਦੇ ਵੱਲੋਂ ਗਰਾਊਂਡ ਲੈਵਲ ਤੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਥਾਣਿਆਂ ਦੇ ਵਿੱਚ ਜਾ ਕੇ ਰਿਐਲਿਟੀ ਚੈੱਕ ਕੀਤੇ ਜਾ ਰਹੇ ਨੇ ਔਰ ਜੇਕਰ ਕੋਈ ਜੋ ਇਸ ਰਿਐਲਿਟੀ ਚੈੱਕ ਦੇ ਵਿੱਚ ਫੇਲ ਹੁੰਦਾ ਵਾ, ਜੇਕਰ ਕੋਈ ਮੌਕੇ ਤੇ ਆਪਣੀ ਡਿਊਟੀ ਤੇ ਨਹੀਂ ਪਾਇਆ ਜਾਂਦਾ, ਤਾਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾ ਰਹੀ ਪਈ ਹੈ। ਸੋ ਗੱਲੀ ਬਾਤੀ ਗੱਲਾਂ ਨਹੀਂ ਹੋ ਰਹੀਆਂ ਨੇ। DIG ਰੇਂਜ ਦੇ ਵੱਲੋਂ ਖੁਦ ਮੌਕੇ ਤੇ ਜਾ ਕੇ ਜੋ ਇਹ ਸਾਰੀ ਹੀ ਕਾਰਵਾਈ ਹੈ ਉਸ ਨੂੰ ਜੋ ਕਾਰਵਾਈ ਇਹ ਕੀਤੀ ਗਈ ਆ ਔਰ SHO ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਵਾ ਔਰ ਨੋਟਿਸ ਵੀ ਜਾਰੀ ਕੀਤਾ ਗਿਆ ਵਾ। ਕਾਰਨ ਬਤਾਓ ਨੋਟਿਸ ਹੈ ਜੋ ਜਾਰੀ ਕੀਤਾ ਗਿਆ ਵਾ ਔਰ SSP ਨੂੰ ਵੀ ਜੋ ਜਵਾਬਦੇਹੀ ਦੇ ਲਈ ਕਿਹਾ ਗਿਆ ਵਾ। ਸੋ ਇੱਕ ਵੱਡੇ ਲੈਵਲ ਤੇ ਕਹਿ ਸਕਦੇ ਕਿ ਸਖਤਾਈ ਹੋ ਚੁੱਕੀ ਹੈ ਪ੍ਰਸ਼ਾਸਨ ਦੇ ਵੱਲੋਂ। ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮ, ਜੋ ਮੁਲਾਜ਼ਮ ਜੋ ਡਿਊਟੀ ਤੇ ਲੇਟ ਆਉਂਦੇ ਨੇ, ਹਰ ਤਰ੍ਹਾਂ ਦੇ ਮੁਲਾਜ਼ਮਾਂ ਦੇ ਉੱਤੇ ਜੋ ਵੀ ਅਣਗਹਿਲੀ ਕਰਨਗੇ ਉਹਨਾਂ ਦੇ ਉੱਤੇ ਸਖਤਾਈ ਦੇ ਹੁਕਮ ਹੈ ਜਾਰੀ ਹੋ ਚੁੱਕੇ ਨੇ। ਸੋ ਸਪਸ਼ਟ ਕਰ ਦਿੱਤਾ ਗਿਆ ਹੈ DIG ਰੇਂਜ ਜਲੰਧਰ ਦੇ ਵੱਲੋਂ ਕਿ ਜੋ ਵੀ ਏਜੰਡਾ ਜਾਰੀ ਹੋਵੇਗਾ, ਜੇਕਰ ਕੋਈ ਏਜੰਡੇ ਦੀ ਪਾਲਣਾ ਨਹੀਂ ਕਰੇਗਾ ਤਾਂ ਉਸ ਦੇ ਉੱਤੇ ਕਾਰਵਾਈ ਹੈ ਜੋ ਕੀਤੀ ਜਾਵੇਗੀ ਔਰ ਕਾਰਵਾਈ ਕੀਤੀ ਵੀ ਗਈ ਹੈ। DIG ਰੇਂਜ ਦੇ ਵੱਲੋਂ ਸਸਪੈਂਡ ਦੇ ਆਰਡਰ ਨੇ ਜੋ SHO ਨੂੰ ਜਾਰੀ ਕਰ ਦਿੱਤੇ ਗਏ ਨੇ। SHO Raman Kumar ਨੂੰ ਸਸਪੈਂਡ ਦੇ ਜੋ ਆਦੇਸ਼ ਹੈ ਸੋ ਜਾਰੀ ਕੀਤੇ ਗਏ ਨੇ। ਸੋ ਕਾਰਵਾਈ ਕੀਤੀ ਜਾ ਰਹੀ ਹੈ ਔਰ ਸਖਤਾਈ ਹੈ, ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜੋ ਗੈਰ ਹਾਜ਼ਰ ਨੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜੋ ਕਿ ਜੋ ਆਪਣੀ ਹਾਜ਼ਰੀ ਤੇ ਲੇਟ ਪਹੁੰਚਦੇ ਨੇ, ਆਪਣੀ ਡਿਊਟੀ ਨੂੰ ਲੇਟ ਪਹੁੰਚਦੇ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਪਿਆ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।